ਮੈਂ ਮਹਿੰਦਰਾ ਕਾਲਜ ਸੀ
ਹਾਂਜੀ।
ਪੜ੍ਹਦਾ ਸੀ ਤੇ ਸਾਨੂੰ ਬਾਈ ਹਰਦੀਪ ਦੇ ਗਾਣਿਆਂ ਦੀ ਕੈਸਟ ਮਿਲੀ।
ਹੂੰ
ਦੋਸਤ ਸੀਗਾ, ਉਹਦੇ ਵਿਆਹ ਵਾਸਤੇ ਬਾਈ ਹਰਦੀਪ ਨੂੰ ਲੱਭਣ ਵਾਸਤੇ ਚੰਡੀਗੜ੍ਹ ਆ ਗਏ। ਸਾਨੂੰ ਇੰਨਾ ਹੀ ਪਤਾ ਸੀ ਹਰਦੀਪ ਚੰਡੀਗੜ੍ਹੀਆ।
ਹੂੰ ਹੂੰ
ਫਿਰ ਗੇੜੀਆਂ ਵੀ ਮਾਰਦੇ ਸੀ, ਫਿਰ ਅਸੀਂ ਸਿਨੇਮੇ ਵੀ ਦੇਖਿਆ।
ਹੂੰ
ਕੌਫੀ ਮੈਂ ਪਹਿਲੀ ਵਾਰੀ ਉੱਥੇ ਪੀਤੀ ਸੀ।
sector ਸਤਾਰਾਂ।
ਇਹ ਮੇਰੀ ਸਭ ਤੋਂ ਮਿੱਠੀ ਯਾਦ ਸੀ, ਦੁਖਦਾਈ ਯਾਦ ਵੀ ਹੈ। ਇੱਕ ਬਹੁਤ ਭੋਲਾ ਜਿਹਾ ਬੱਚਾ ਆਇਆ ਸੀਗਾ ਉੱਥੇ, ਸੌਫਟੀ ਕਾਰਨਰ ਹੈ, ਉਹ ਉਹਨੇ ਉੱਤੋਂ ਸੌਫਟੀ ਫੜੀ ਇੱਦਾਂ ਤੇ ਉਹ ਉਹ ਤੋਂ ਡਿੱਗ ਪਈ।
ਹੂੰ ਜੀ ਹੈ। ਹੂੰ ਹੂੰ
ਉਹ ਖੜਾ ਰਿਹਾ ਵਿਚਾਰਾ ਇਕੱਲਾ। ਮੈਂ ਮਹਿੰਦਰਾ ਕਾਲਜ ਸੀ
ਹਾਂਜੀ।
ਪੜ੍ਹਦਾ ਸੀ ਤੇ ਸਾਨੂੰ ਬਾਈ ਹਰਦੀਪ ਦੇ ਗਾਣਿਆਂ ਦੀ ਕੈਸਟ ਮਿਲੀ ਤੇ ਅਸੀਂ, ਸਾਡਾ ਇੱਕ ਬਹੁਤ ਸੀਨੀਅਰ ਦੋਸਤ ਸੀਗਾ, ਉਹਦੇ ਵਿਆਹ ਵਾਸਤੇ ਬਾਈ ਹਰਦੀਪ ਨੂੰ ਲੱਭਣ ਵਾਸਤੇ ਚੰਡੀਗੜ੍ਹ ਆ ਗਏ।
ਹੂੰ
ਸਾਨੂੰ ਇੰਨਾ ਹੀ ਪਤਾ ਸੀ ਹਰਦੀਪ ਚੰਡੀਗੜ੍ਹੀਆ।
ਹੂੰ ਹੂੰ ਜੀ।
ਤੇ ਫਿਰ ਸਾਨੂੰ ਕਿਸੇ ਨੇ ਦੱਸਿਆ ਕਿ ਉੱਥੇ ਇੱਕ ਬੂਥ ਹੈ, ਪੁਲਿਸ ਪੋਸਟ ਹੈ ਇੱਕ ਚੰਡੀਗੜ੍ਹ ਸਤਾਰਾਂ ਸੈਕਟਰ 'ਚ, ਉੱਥੇ ਜਾਓ, ਉੱਥੇ ਬਾਈ ਹਰਦੀਪ ਮਿਲੂਗਾ।
ਅੱਛਾ। ਅੱਛਾ ਜੀ।
ਤੇ ਉਹ ਸਾਨੂੰ ਉੱਥੇ ਮਿਲੇ ਤੇ ਕਾਲੀ ਪੈਂਟ,
ਹੂੰ ਹੂੰ
ਰੌਸ ਸਿਲਕ ਦੀ ਉਹਨਾਂ ਦੇ ਇੱਕ ਯੈਲੋ ਜੀ ਸ਼ਰਟ ਬੜੀ ਫੇਮਸ ਹੁੰਦੀ ਸੀ ਉਹਨਾਂ ਦੇ, ਬੜੀ ਮਤਲਬ ਬਹੁਤ ਪਾਉਂਦੇ ਹੁੰਦੇ ਸੀ ਉਹ, ਨਾਭੀ ਪੱਗ, ਗਰਮੀਆਂ ਦਾ ਮਹੀਨਾ।
ਹੂੰ ਹੂੰ ਹੂੰ
ਉੱਥੇ ਮੈਨੂੰ ਮਿਲੇ। ਮੈਂ ਕਿਹਾ ਬਾਈ ਜੀ ਇੱਕ ਤੁਹਾਨੂੰ ਪ੍ਰੋਗਰਾਮ ਤੇ ਬੁਲਾਉਣਾ, ਹੁਣੀ ਲੈ ਚੱਲੋ।
ਹੂੰ ਹੂੰ
ਇਹ ਮੇਰੀ ਸਭ ਤੋਂ ਮਿੱਠੀ ਯਾਦ ਸੀ ਤੇ ਸਭ ਤੋਂ ਉਸੇ ਦਿਨ ਦੀ ਇੱਕ ਦੁਖਦਾਈ ਯਾਦ ਵੀ ਹੈ।
ਅੱਛਾ।
ਇੱਕ ਬਹੁਤ ਭੋਲਾ ਜਿਹਾ ਬੱਚਾ ਆਇਆ ਸੀਗਾ ਉੱਥੇ, ਸੌਫਟੀ ਕਾਰਨਰ ਹੈ, ਉਹ ਉਹਨੇ ਉੱਤੋਂ ਸੌਫਟੀ ਫੜੀ ਇੱਦਾਂ ਤੇ ਉਹ ਉਹ ਤੋਂ ਡਿੱਗ ਪਈ।
ਹੂੰ ਜੀ ਹੈ। ਹੂੰ ਹੂੰ
ਉਹ ਖੜਾ ਰਿਹਾ ਵਿਚਾਰਾ ਇਕੱਲਾ ਉਦਾਸ।
ਹੂੰ
ਤੇ ਇਸ ਤੋਂ ਪਹਿਲਾਂ ਕਿ ਮੈਂ ਪਹੁੰਚਦਾ, ਫਿਰ ਉਹਨੂੰ ਕਿਸੇ ਨੇ ਗੋਦੀ ਚੱਕ ਕੇ ਇੱਕ ਹੋਰ ਲੈ ਕੇ ਦਿੱਤੀ। ਉਹ ਉਹਦੇ ਨਾਲ ਨਹੀਂ ਸੀ, ਪਰ ਉਹਦੇ
<laughs> ਕਿੰਨੇ ਸਾਲ ਪੁਰਾਣੀ ਗੱਲ ਹੋਏਗੀ?
ਤਿਰਾਸੀ, ਚੁਰਾਸੀ,
ਤਿਰਾਸੀ, ਚੌਂਤੀਆਂ ਤੀਆਂ।
ਮੈਂ ਤਿਰਾਸੀ, ਚੁਰਾਸੀ ਚ ਬੀ ਏ ਕੀਤੀ ਹੈ ਉੱਥੋਂ ਮਹਿੰਦਰਾ ਕਾਲਜ ਚੋਂ, ਇਹ ਉਦੋਂ ਦੀ ਗੱਲ ਹੈ।
ਅੱਛਾ ਜੀ, ਅੱਛਾ। ਹੂੰ ਸੋ
ਸੋ ਆਲਮੋਸਟ ਚਾਲੀ ਸਾਲ।
ਹੂੰ ਬਿਲਕੁਲ, ਸੋ ਇੰਨਾ ਸਮਾਂ ਹੋ ਗਿਆ।
ਸੋ ਉਦੋਂ ਮੈਂ ਆਇਆ ਸੀ, ਉਦੋਂ ਫਿਰ ਸੰਤ ਸ਼ੂਜ਼ ਉੱਥੇ, ਫਿਰ ਫਿਰ ਗੇੜੀਆਂ ਵੀ ਮਾਰਦੇ ਸੀ, ਫਿਰ ਅਸੀਂ ਸਿਨੇਮੇ ਵੀ ਦੇਖਿਆ।
ਹੂੰ
ਕੌਫੀ ਮੈਂ ਪਹਿਲੀ ਵਾਰੀ ਉੱਥੇ ਪੀਤੀ ਸੀ sector ਸਤਾਰਾਂ ਦੇ ਮਦਰਾਸ ਕੈਫੇ।
sector ਸਤਾਰਾਂ
ਉੱਥੇ ਇੱਕ ਕੈਫੇ ਹੈ, ਮਦਰਾਸੀ ਹੁੰਦੇ ਸੀ ਉੱਥੇ, ਤੇ ਸਰਕਾਰੀ ਜਿਹਾ ਸੀ ਉਹ, ਉਹ ਪਤਾ ਨਹੀਂ ਹੁਣ ਹੈ ਕਿ ਨਹੀਂ ਹੈ, ਹੁਣ ਤਾਂ ਗਏ ਨਹੀਂ, ਬਹੁਤ ਸਾਲ ਹੋ ਗਏ।
ਹੈ ਸ਼ਾਇਦ ਉੱਥੇ। ਓਕੇ। ਹੂੰ ਹੂੰ
ਤੇ sector ਸਤਾਰਾਂ ਨਾਲ ਇਹ ਇੰਨੀਆਂ ਕੁ ਯਾਦਾਂ ਹੈਗੀਆਂ।
ਹੂੰ ਬਿਲਕੁਲ। ਪੰਚੁਅਲਿਟੀ ਦੀ ਗੱਲ ਹੋ ਰਹੀ ਸੀ, ਮੈਂ ਵੀ ਪੰਚੁਅਲਿਟੀ ਪਸੰਦ ਆ।
ਕਈ ਵਾਰ ਬਹੁਤ ਸਮਾਂ ਵੇਟ ਕਰਨੀ ਪੈਂਦੀ ਹੈ, ਫਿਰ ਲੱਗਦਾ ਹੈ ਕਿ ਸ਼ਾਇਦ ਇਹ ਪ੍ਰੋਫੈਸ਼ਨ ਨਾ ਪੇਸ਼ੈਂਸ ਸਿਖਾਉਂਦਾ ਹੈ। ਅੱਜ ਜੋ ਹੋਇਆ ਉਹ 'ਚ ਕਿਸੇ ਦੀ ਗਲਤੀ ਨਹੀਂ ਸੀ, ਸ਼ਾਇਦ ਮੈਨੇਜਮੈਂਟ ਚੋਂ ਕਿਸੇ ਪਰਸਨ ਦੇ ਵੱਲੋਂ ਮਿਸ।
ਨਹੀਂ ਨਹੀਂ, ਕਿਸੇ ਦੀ ਗਲਤੀ ਨਹੀਂ ਹੁੰਦੀ, ਜੋ ਹੁੰਦਾ ਚੰਗੇ ਵਾਸਤੇ ਹੀ ਹੁੰਦਾ, ਜੋ ਵੀ ਹੋ ਰਿਹਾ ਉਹ ਚੰਗੇ ਵਾਸਤੇ ਹੁੰਦਾ।
ਹਾਂ, ਲੇਕਿਨ ਬਹੁਤ ਸਾਰੇ ਆਰਟਿਸਟ ਪੰਚੁਅਲ ਨਹੀਂ ਹੁੰਦੇ, ਇਹ ਵੀ ਤੁਸੀਂ ਮੰਨਦੇ ਹੋ? ਸੋ ਪੰਚੁਅਲਿਟੀ ਇੱਕ, ਮਤਲਬ ਤੁਸੀਂ ਕੁਝ ਵੀ ਬਣੇ ਹੋ ਆਪਣੀ ਜ਼ਿੰਦਗੀ 'ਚ, ਤੁਸੀਂ ਇਹਨੂੰ ਕਿੰਨੀ ਕੁ ਇੰਪੋਰਟੈਂਸ ਦਿੰਦੇ ਹੋ ਆਪਣੀ ਲਾਈਫ ਦੇ ਵਿੱਚ ਅੱਜ?
ਬਹੁਤ ਬਹੁਤ ਬਹੁਤ, ਮੈਂ ਬਹੁਤ ਦਿੰਦਾ।
ਹੂੰ
ਮੈਂ ਤਾਂ ਪੁੱਤ ਜਦੋਂ ਕਿਸੇ ਦੇ ਵਿਆਹ ਤੇ ਵੀ ਜਾਂਦਾ, ਹਾਲਾਂਕਿ ਮੇਰੇ ਸਕੇ ਭਤੀਜੇ ਦਾ ਵਿਆਹ ਹੈ ਤੇ ਕੱਲ੍ਹ ਸਾਡੇ ਪਿੰਡ ਉਹਦੀ ਖੁਸ਼ੀ ਦਾ ਮਹਾਰਾਜ ਦਾ ਸ਼ੁਕਰਾਨੇ ਵਾਸਤੇ ਪਾਠ ਦਾ ਭੋਗ ਪਾਇਆ।
ਹੂੰ ਜੀ ਹੂੰ
ਸੋ ਮੈਂ ਸਾਢੇ ਦਸ ਵਜੇ ਪਹੁੰਚਣਾ ਸੀ, ਮੈਨੂੰ ਵੀਰ ਜੀ ਨੇ ਕਿਹਾ ਸੀ ਸਾਢੇ ਦਸ ਆ ਜਾਈਂ, ਮੈਂ ਦਸ ਉਨੱਤੀ ਤੇ ਪਹੁੰਚ ਗਿਆ ਸੀ ਤੇ ਉਹ ਅਰਦਾਸ ਹੋ ਗਈ ਸੀ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਵੀਰ ਜੀ ਮੈਨੂੰ ਝਿੜਕਾਂ ਦੇਣ ਤੇ ਮੈਂ ਆਪਦੀ ਫੋਟੋ ਖਿੱਚ ਲਈ ਟੱਕ ਨਾਲੇ ਉਹਦੇ 'ਚ ਆਪਦਾ ਤੇ ਤਿੰਨੇ ਘੜੀ ਦੀ ਵੀ ਤੇ ਕਾਰ ਦੀ ਵੀ ਤੇ ਆਪਦੇ ਸਕਰੀਨਸ਼ਾਟ ਵੀ।
ਹੂੰ ਓਕੇ। ਹੂੰ
ਮੈਂ ਕਿਹਾ ਜੀ ਮੈਂ ਦਸ ਉਨੱਤੀ ਤੇ ਆ ਗਿਆ ਸੀ, ਕਹਿੰਦੇ ਤੈਨੂੰ ਮੈਂ ਕੁਛ ਨਹੀਂ ਕਹਿੰਦਾ।
ਹੂੰ ਓਕੇ।
ਸੋ ਇੱਦਾਂ ਦੀਆਂ ਗੱਲਾਂ ਨੇ। ਪੰਕਚੁਅਲਿਟੀ, ਮੈਂ ਸੈੱਟ 'ਤੇ ਜਾਂਦਾ ਤਾਂ ਵੀ ਮੈਂ ਕਹਿ ਦਿੰਦਾ ਹੁੰਦਾ, ਮੇਰੇ ਦੋਸਤ ਦੇ ਬੇਟੇ ਦਾ ਵਿਆਹ ਸੀਗਾ ਪਰਸੋਂ, ਮੈਂ ਉਹਨੂੰ ਸ਼ਰੇਆਮ ਕਹਤਾ ਸੀ ਮੈਂ ਨਹੀਂ ਆਊਂਗਾ, ਮੈਂ ਲੇਟ ਹਾਂ।
ਹੂੰ ਹੂੰ
ਉਹਨੇ ਸਾਢੇ ਸੱਤ ਅੱਠ ਵਜੇ ਦਾ ਟਾਈਮ ਦਿੱਤਾ ਸੀ, ਮੈਂ ਦਸ ਸਾਢੇ ਦਸ ਵਜੇ ਪਹੁੰਚਣਾ ਸੀ। ਮੈਂ ਮੈਨੂੰ ਪਤਾ ਸੀ ਉਦੋਂ ਸੌ ਡੇਢ ਸੌ ਬੰਦਾ ਹੋਣਾ ਸੀ ਉੱਥੇ, ਪਰ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਇੰਨਾ ਲੇਟ ਜਾ ਕੇ, ਕਾਹਦੇ ਵਾਸਤੇ?
ਹੂੰ ਹੂੰ
ਉਹਨਾਂ ਦਾ ਫੰਕਸ਼ਨ ਅੱਠ ਵਜੇ ਹੈ ਤੇ ਤੁਸੀਂ ਅੱਠ ਵਜੇ ਜਾਓ, ਸਾਢੇ ਦਸ ਮੈਂ ਪਹੁੰਚ ਸਕਦਾ ਸੀ।
ਤੁਸੀਂ ਹੂੰ ਹੂੰ ਹੂੰ
ਮੈਂ ਕਿਹਾ ਨਹੀਂ ਯਾਰ, ਮੇਰੇ ਤੋਂ ਨਹੀਂ ਆਉਣਾ, ਲੇਟ।
ਬਿਲਕੁਲ।